ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸਟਾਰਟ ਕਰਦੇ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਸੋ ਵੀਡੀਓ ਦੇ ਨਾਲ ਬਨੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਹੈਗਾ ਸੋਨੂ ਦੀ ਭੈਣ ਦੇ ਮੂੰਹੋਂ ਸੱਚ ਜਿਹੜਾ ਹੈਗਾ ਸੁਣਵਾਉਂਗੀ, ਕਿਉਂਕਿ ਉਹਨੇ ਖੁਦ ਸੱਚ ਦੱਸਿਆ ਕਿ ਉਹ ਕਿਉਂ ਅਕਸਰ ਵਿਆਹ ਤੋਂ ਬਾਅਦ ਜਿਹੜੇ ਘਰ ਦੇ ਵਿੱਚ ਰਹਿਣ ਜਾ ਗਈ ਸੀ, ਉਸ ਘਰ ਨੂੰ ਛੱਡ ਕੇ ਦੁਬਾਰਾ ਆਪਣੇ ਪੇਕੇ ਘਰ ਕਿਉਂ ਰਹਿ ਰਹੀ ਹੈ। ਪੇਕੇ ਘਰ ਰਹਿਣ ਦਾ ਜਿਹੜਾ ਕਾਰਨ ਆ, ਉਹ ਹੈਗਾ ਬਹੁਤ ਹੀ ਵੱਡਾ ਕਾਰਨ, ਜਿਸ ਕਾਰਨ ਉਹਨੂੰ ਜਿਹੜਾ ਹੈਗਾ ਆਪਦਾ ਸਹੁਰਾ ਘਰ ਛੱਡਣਾ ਪੈ ਗਿਆ। ਤਾਂ ਵੀਡੀਓ ਦੇ ਨਾਲ ਬਣੇ ਰਹੋ, ਪੂਰਾ ਸੱਚ ਕੀ ਹੈ ਇਹ ਜਾਣਨ ਦੇ ਲਈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਜਾ ਰਹੇ ਹਾਂ ਸੋਨੂ ਦੇ ਡਰਾਮਿਆਂ ਦੀ। ਜਿਹੜੀ ਸੋਨੂ ਹੈਗੀ ਆ, ਇੱਕ ਨੰਬਰ ਦੀ ਡਰਾਮੇਬਾਜ਼ ਕੁੜੀ ਆ। ਕਹਿੰਦੇ ਹੁੰਦੇ ਨੇ ਜਦੋਂ ਬੰਦਾ ਥੋੜਾ ਜਿਹਾ ਮਤਲਬ ਹਨਾ ਆ ਜਾਂਦਾ ਸੁਰਖੀਆਂ ਦੇ ਵਿੱਚ, ਤਾਂ ਬੰਦਾ ਐਂ ਸਮਝਣ ਲੱਗ ਜਾਂਦਾ ਵੀ ਮੈਂ ਖੋਣੀ ਪਤਾ ਨਹੀਂ ਕਿੱਡਾ ਕੁ ਵੱਡਾ ਸਟਾਰ ਬਣ ਗਿਆ। ਤਾਂ ਉਹੀ ਫੀਲਿੰਗਾਂ ਜਿਹੜੀਆਂ ਹੈਗੀਆਂ ਸੋਨੂ ਚੱਕੀ ਫਿਰਦੀ ਹੈ। ਸੋ ਮੈਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਕੀ ਦੱਸਿਆ ਸੀਗਾ ਵੀ ਇਹ ਸਿਰਫ ਇੱਕ ਸ਼ੋਸ਼ੇਬਾਜ਼ੀਆਂ, ਸਿਰਫ ਸੁਰਖੀਆਂ ਚ ਆਉਣ ਦੀ ਖਾਤਰ ਆ ਕਿ ਇਹਨਾਂ ਦੀ ਲੜਾਈ ਹੋਈ ਆ। ਮੈਨੂੰ ਤਾਂ ਐ ਸੀ ਵੀ ਚਲੋ ਤਿੰਨ ਚਾਰ ਰਿਪਲਾਈ ਉਧਰੋਂ ਆਉਣਗੇ, ਤਿੰਨ ਚਾਰ ਰਿਪਲਾਈ ਉਧਰੋਂ ਆਉਣਗੇ, ਕਿਰਨ ਬਠਿੰਡਾ ਨਾਲ ਜਿਹੜਾ ਇਹਦਾ ਰੌਲਾ ਪਿਆ ਸੀ ਤੇ, ਪਰ ਇਹ ਤਾਂ ਇੱਕ ਵੀਡੀਓ 'ਚ ਹੀ ਸ਼ਾਂਤ ਹੋ ਗਈਆਂ। ਤਾਂ ਤੁਹਾਨੂੰ ਮੈਂ ਆਹ ਸਾਈਡ ਤੇ ਇੱਕ ਪੋਸਟਰ ਐਡ ਕਰਦੀ ਹਾਂ, ਦੇਖਿਓ ਜ਼ਰਾ ਨਾਲ ਨਾਲ ਹਨਾ। ਤਾਂ ਤੁਸੀਂ ਦੇਖਿਆ ਵੀ ਜਿਹੜੀ ਹੁਣ ਇਹਨਾਂ ਦੀ ਸੈਕੰਡ ਵੀਡੀਓ ਆਈ, ਉਹਦੇ ਵਿੱਚ ਹੀ ਉਧਰੋਂ ਉਧਰ ਹੀ ਪਹਿਲੇ ਵੀਡੀਓ ਦੇ ਵਿੱਚ ਇਹਨਾਂ ਨੇ ਰਿਪਲਾਈ ਦਿੱਤੇ ਤੇ ਹੁਣ ਜਿਹੜੀ ਉਸ ਤੋਂ ਬਾਅਦ ਇਹਨਾਂ ਦੀ ਵੀਡੀਓ ਆਈ ਆ, ਇਹ ਫੇਰ ਤੋਂ ਇਹਨਾਂ ਦੇ ਮਿਲ ਮਿਲਾਪ ਜਿਹੜੇ ਹੈਗੇ ਆ ਹੋ ਗਏ। ਤਾਂ ਕਹਿਣ ਦਾ ਮਤਲਬ ਹੈ ਇਹ ਸਾਰੀਆਂ ਬਸ ਗੱਲਾਂ, ਮੈਂ ਪਹਿਲਾਂ ਹੀ ਕਿਹਾ ਸੀ ਵੀ ਲੜਾਈ ਹੁੰਦੀ ਆ ਭਾਈ, ਤੁਸੀਂ ਫੋਨ ਤੇ ਕਲੀਅਰ ਕਰ ਲਿਆ ਕਰੋ। ਫੋਨ ਤੇ ਜਿਹੜੀਆਂ ਗਾਲਾਂ ਦੇਣੀਆਂ ਹੁੰਦੀਆਂ ਇੱਕ ਦੂਜੇ ਨੂੰ ਕੱਢ ਲਿਆ ਕਰੋ, ਲੜ ਲਿਆ ਕਰੋ, ਬੋਲ ਲਿਆ ਕਰੋ, ਜਾਂ ਉਹਦੇ ਨਾਲ ਵਾਲੇ ਬੰਦੇ ਨਾਲ ਗੱਲ ਕਰ ਲਿਆ ਕਰੋ। ਲਿੰਕ ਤਾਂ ਹੁੰਦੇ ਹੀ ਆ ਤੁਹਾਡੇ ਉਧਰ ਉਧਰ ਹੀ। ਪਰ ਇਦਾਂ ਜਿਹੜਾ ਹੈਗਾ ਨਾ ਲੋਕਾਂ ਦੇ ਸਾਹਮਣੇ ਢੰਡੋਰਾ ਪਿੱਟਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਹੁੰਦਾ। ਹੁਣ ਦੇਖੋ ਮੈਨੂੰ ਕੀ ਪਤਾ ਸੀ ਜਾਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀਡੀਓਜ਼ ਦੇਖਦੇ ਹੋ ਕਿਸੇ ਨੂੰ ਕੀ ਪਤਾ ਵੀ ਭਾਈ ਸੋਨੂ 'ਚ ਤੇ ਕਿਰਨਾ ਬਠਿੰਡਾ 'ਚ ਕੀ ਗੱਲ ਹੋਈ ਹੈ। ਲੋਕਾਂ ਦੇ ਵਿੱਚ ਪਹਿਲਾਂ ਤਮਾਸ਼ਾ ਬਣਾਇਆ, ਫਿਰ ਤੁਸੀਂ ਇੱਕ ਦੂਜੇ ਦੇ ਨਾਲ ਮਿੱਠੇ ਹੋ ਜਾਂਦੇ ਹੋ। ਤਾਂ ਮੈਂ ਤੁਹਾਨੂੰ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ।
ਇੱਕ ਵਾਰੀ ਬੋਲਦੀ।
ਡਰਾਮੇ ਦੇਖੋ ਇਹਨਾਂ ਦੇ, ਦੇਖੀ ਚੱਲਿਓ।
ਦੇਖੋ ਜੀ, ਮੈਂ ਬੁਲਾਇਆ ਇਹਨੂੰ, ਠੀਕ ਆ, ਇਹਨੇ ਹਜੇ ਤੱਕ ਵੀ ਆਪਾਂ ਨੂੰ ਨਹੀਂ ਬੁਲਾਇਆ। ਮੈਂ ਨਾਲੇ ਇਹਨੂੰ ਕੁਛ ਨਹੀਂ ਕਿਹਾ।
ਦੇਖ ਲਓ ਤੁਸੀਂ ਹਨਾ, ਪਿਛਲੀ ਵੀਡੀਓਜ਼ ਦੇ ਵਿੱਚ ਕੀ ਸੀ, ਕਿਰਨ ਬਠਿੰਡਾ ਨੇ ਕੀ ਕਿਹਾ ਤੇ ਜਿਹੜੀ ਹੈਗੀ ਆ ਸੋਨੂ ਨੇ ਕੀ ਕਿਹਾ ਸੀ ਹਨਾ। ਤੇ ਆਹ ਦੇਖ ਲਓ ਹੁਣ ਸੋਨੂ ਦੇ ਤਾਂ ਦੰਦ ਹੀ ਨਹੀਂ, ਕਮਲੀ ਜੀ ਦੇ ਕਮਲਿਆਂ ਵਾਂਗ ਦੰਦ ਕੱਢੀ ਜਾਂਦੀ ਹੈ, ਦੰਦ ਨਹੀਂ ਅੰਦਰ ਵੜਦੇ। ਚਲੋ ਕਿਰਨ ਬਠਿੰਡਾ ਜਿਹੜੀ ਹੈਗੀ ਆ, ਜਿਵੇਂ ਵੀ ਕਹਿ ਲਓ ਯਾਰ, ਉਹ ਸਾਫ਼ ਸੁਥਰੀ ਮੈਨੂੰ ਲੱਗਦਾ ਵੀ ਉਹ ਸਿੱਧੀ ਆ, ਠੀਕ ਹੈ। ਉਹਦੇ ਜੋ ਦਿਮਾਗ 'ਚ ਜੋ ਦਿਲ 'ਚ ਹੁੰਦਾ, ਉਹ ਦੋਗਲੀ ਇਨਸਾਨ ਨਹੀਂ। ਉਹਦੀਆਂ ਗੱਲਾਂ ਤੋਂ ਪਤਾ ਲੱਗਦਾ। ਉਹਦਾ ਕਹਿਣਾ ਕਿ ਉਹਨੇ ਉਹਨੂੰ ਆਪ ਬੁਲਾਇਆ, ਪਰ ਸੋਨੂ ਕੌਰ ਨੇ ਹਜੇ ਵੀ ਨਹੀਂ ਬੁਲਾਇਆ ਹਨਾ। ਤਾਂ ਦੇਖੋ ਤੁਸੀਂ ਉਹਨੇ ਮਤਲਬ ਅੱਗੇ ਵੀ ਮੈਂ ਨਾਲ ਨਾਲ ਕਲਿੱਪਸ ਐਡ ਕਰੂੰਗੀ, ਦੇਖੀ ਚੱਲਿਓ ਵੀ ਉਹਨੂੰ ਧੱਕੇ ਨਾਲ ਕਦੇ ਕੁਛ ਖਵਾਉਂਦੀ ਆ, ਕਦੇ ਕੁਛ ਖਵਾਉਂਦੀ ਆ। ਮਤਲਬ ਵੀ ਤੁਸੀਂ ਲੋਕਾਂ ਦੇ ਵਿੱਚ ਪਹਿਲਾਂ ਤਮਾਸ਼ਾ ਬਣਾਉਂਦੇ ਹੀ ਕਿਉਂ?
ਹੱਦ ਹੋਈ ਪਈ ਹੈ ਇਹਨਾਂ ਲੋਕਾਂ ਦੀ। ਵੀ ਹੁਣ ਆਪਣੇ ਘਰ ਦੇ ਵਿੱਚ ਯਾਰ ਜੇ ਕੋਈ ਤੇ ਲੜਾਈ ਹੋ ਗਈ, ਆਪਾਂ ਲੋਕ ਫੋਨ ਚੱਕ ਕੇ ਦੱਸਾਂਗੇ ਥੋੜੀ। ਹੁਣ ਮੈਂ ਵੀਡੀਓਜ਼ ਪਾਉਂਦੀ ਹਾਂ, ਹੁਣ ਸਾਡੇ ਘਰੇ ਲੜਾਈ ਹੋ ਗਈ, ਮੈਂ ਫੋਨ ਚੱਕ ਕੇ ਦੱਸੂਗੀ ਅੱਜ ਸਾਡੇ ਨਾਲ ਆਹ ਹੋ ਗਈ, ਆਹ ਹੋ ਗਈ, ਆਹ ਹੋ ਗਈ? ਯਾਰ ਹੱਦ ਹੋਈ ਪਈ ਹੈ। ਚਲੋ ਇਹ ਤਾਂ ਇਹਦੀ ਭੈਣ ਆ ਜਿਹੜੀ ਸੋਨੂ ਦੀ, ਉਹ ਉਦੋਂ ਵੀ ਮਤਲਬ ਕੀ ਕਵਾਂ ਮੈਂ, ਹਨਾ, ਰਹੀ ਕਿਉਂ ਨਹੀਂ ਆਪਦੇ ਉੱਥੇ? ਤੁਹਾਨੂੰ ਮੈਂ ਦੱਸਦੀ ਹਾਂ, ਆ ਕਲਿੱਪ ਐਡ ਕਰਦੀ ਹਾਂ, ਦੇਖਿਓ ਨਾਲ ਨਾਲ ਦੇਖੀ ਚਲੋ। ਆ ਜਿਹੜੇ ਲੱਛਣ ਇਹ ਕਰੀ ਜਾਂਦੀ ਆ ਹਨਾ, ਬਾਹਰ ਸੜਕਾਂ ਤੇ ਖੇਡੀ ਜਾਂਦੀ ਆ, ਫਿਰ ਸਹੁਰੇ ਘਰ ਜਾ ਕੇ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ। ਸੜਕਾਂ ਤੇ ਨੂੰਹਾਂ ਖੇਡਦੀਆਂ ਚੰਗੀਆਂ ਲੱਗਦੀਆਂ? ਇਹਨੂੰ ਜਿਹੜੀ ਸੀਗੀ ਉੱਥੇ ਬੰਦਿਸ਼ ਸੀ, ਇੱਥੇ ਇਹਨੂੰ ਖੁੱਲ੍ਹ ਚਾਹੀਦੀ ਸੀ, ਖੁੱਲ੍ਹ ਇਹਨੂੰ ਇੱਥੇ ਮਿਲ ਗਈ। ਸਾਰਾ ਦਿਨ ਬਸ ਵਿਹਲੀ ਰਹਿੰਦੀ ਆ। ਉਹਨੂੰ ਵੀ ਵਿਚਾਰੇ ਨੂੰ ਘਰ ਜਵਾਈ ਬਣਾ ਕੇ ਰੱਖਤਾ। ਕਦੇ ਕੁਛ ਖਾ ਲਿਆ, ਕਦੇ ਕੁਛ ਕਰ ਲਿਆ। ਆਲੂਆਂ ਨੇ ਇਹਦੀ ਮੱਤ ਜਿਹੜੀ ਹੈਗੀ ਆ ਜਮਾਂ ਮਾਰੀ ਪਈ ਹੈ, ਸਿਰਫ ਆਲੂ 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 ਰੈਸਿਪੀ। ਗੱਲ ਕਰਨ ਦਾ ਤਰੀਕਾ ਦੇਖਿਓ ਤੁਸੀਂ ਇਹਦਾ, ਗੱਲ ਐਂ ਕਰੂਗੀ ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਹੈ ਨਾ ਸ਼ੈਫ ਹੁੰਦੀ ਹੈ ਇਹ। ਤੁਹਾਨੂੰ ਮੈਂ ਦਿਖਾਉਣੀ ਅੱਗੇ। ਹਾਂਜੀ, ਅੱਜ ਅਸੀਂ ਬਣਾ ਰਹੇ ਹਾਂ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਬਣ ਕੇ ਹੋ ਚੁੱਕੀਆਂ ਨੇ ਰੈਡੀ। ਬੋਲਣ ਦਾ ਤਰੀਕਾ ਦੇਖਿਓ ਤੁਸੀਂ, ਆਹ ਦੇਖਿਓ ਜ਼ਰਾ ਕਲਿੱਪ।
ਜੀ ਤੁਹਾਨੂੰ ਪਤਾ ਹੀ ਆ ਹਨਾ, ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਿਆ, ਕਈ ਵਾਰ ਲਾਈਟ ਵੀ ਨਹੀਂ ਆਉਂਦੀ ਤੇ ਅਸੀਂ ਸੋਚਿਆ ਵੀ ਅੱਜ ਲਾਈਟ ਜਾਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਨਿਬੇੜ ਲਈਏ। ਤੇ ਅਸੀਂ ਹੁਣ ਕਰ ਰਹੇ ਸੀ ਥੋੜ੍ਹੀ ਜਿਹੀ ਘਰ ਦੀ ਸਫਾਈ। ਕਰ ਚੁੱਕੇ ਹਾਂ ਹਨਾ, ਸਫਾਈ ਕਰਨ ਲੱਗੇ ਸੀਗੇ ਪਹਿਲਾਂ। ਤੇ ਦੇਖੋ ਇਸ ਰੂਮ ਦੀ ਵੀ ਸਫਾਈ ਹੋ ਗਈ ਐਂਡ ਇੱਧਰ ਵੀ ਹੋ ਗਈ। ਤੇ ਸੋਨੂੰ ਗਈ ਆ ਪਾਰਟੀ ਤੇ। ਤੇ ਹੁਣ ਹੋ ਗਿਆ ਆਪਣਾ ਰੋਟੀ ਦਾ ਟਾਈਮ ਤੇ ਮੈਂ ਬਣਾ ਰਹੀ ਸੀ ਭਿੰਡੀਆਂ ਦੀ ਸਬਜ਼ੀ, ਦਿਖਾਉਂਦੇ ਆ ਤੁਹਾਨੂੰ।
ਸੁਣ ਲੈਣਾ ਤੁਸੀਂ। ਇਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਮੌਸਮ ਬਹੁਤ ਖਰਾਬ ਰਹਿਣ ਲੱਗ ਗਿਆ, ਲਾਈਟ ਚਲੀ ਜਾਣੀ ਆ, ਉਹ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ, ਸਫਾਈਆਂ ਕਰਨੀਆਂ।
ਦੇਖੋ ਜੀ, ਆਪਣੀਆਂ ਭਿੰਡੀਆਂ ਬਣ ਕੇ ਹੋ ਗਈਆਂ ਰੈਡੀ।
ਸਫਾਈਆਂ ਕਰ ਵੀ ਲਈਆਂ। ਸਾਨੂੰ ਕੀ ਪਤਾ ਵੀ ਤੂੰ ਸਫਾਈ ਕੀਤੀ ਹੈ, ਅਸੀਂ ਦੇਖਿਆ ਤਾਂ ਹੈ ਨਹੀਂ। ਜਿਵੇਂ ਤੂੰ ਸਟਾਰਟ ਕੀਤਾ ਸੀ ਵਲੌਗ, ਉਵੇਂ ਹੀ ਬਸ 2 ਮਿੰਟ ਬਾਅਦ ਬਸ ਮੈਨੂੰ ਲੱਗਦਾ ਤੂੰ ਫੇਰ ਕਹਿਤਾ ਵੀ ਹਾਂ ਭਾਈ ਸਫਾਈਆਂ ਹੋ ਗਈਆਂ। ਜਾਂ ਤਾਂ ਸਾਨੂੰ ਦਿਖਾਉਂਦੀ ਵੀ ਭਾਈ ਤੂੰ ਸਫਾਈਆਂ ਕਰ ਰਹੀ ਹੈ। ਪਿੱਛੇ ਹਜੇ ਵੀ ਕੋਈ ਕੰਮ ਕਰੀ ਜਾਂਦਾ, ਕੰਮ ਕੋਈ ਹੋਰ ਕਰ ਰਿਹਾ ਨਾ ਆਪਦਾ। ਖਾਣ ਤੋਂ ਇਲਾਵਾ, ਖਾਣ ਪੀਣ ਦੀਆਂ ਚੀਜ਼ਾਂ ਬਣਾਉਣ ਤੋਂ ਇਲਾਵਾ ਮੈਂ ਤਾਂ ਤੈਨੂੰ ਦੇਖਿਆ ਨਹੀਂ ਕੋਈ ਕੰਮ ਕਰਦੀ ਨੂੰ। ਦੂਜੀ ਗੱਲ ਭਾਈ, ਹੁਣ ਤੇਰਾ ਵਿਆਹ ਹੋ ਗਿਆ, ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਜਿਹੜਾ ਸੜਕਾਂ ਤੇ ਖੜ ਖੜ ਕੇ ਮਤਲਬ ਕਿ ਬੱਚਿਆਂ ਦੇ ਨਾਲ ਲੈ ਵੀ ਤੂੰ ਇਹ ਮੇਰੇ ਨਾਲ ਖੇਡੋ, ਮੈਥੋਂ ਜਿੱਤ ਕੇ ਦਿਖਾਓ। ਸੜਕਾਂ ਤੇ ਬੱਚਿਆਂ ਦੇ ਨਾਲ ਤੂੰ ਬੈਟ ਲਗਾ ਰਹੀ ਹੈ, ਬੱਚਿਆਂ ਦੇ ਨਾਲ ਤੂੰ ਖੇਡ ਰਹੀ ਹੈ। ਕਿਸੇ ਚੱਜ ਦੇ ਨਾਲ ਮੱਥਾ ਲਾ ਲਾਉਣਾ ਤਾਂ। ਕਹਿਣ ਦਾ ਮਤਲਬ ਆ ਨਾ ਵੀ ਚਲੋ ਹੁਣ ਇਹਦੇ 10,000 ਸਬਸਕ੍ਰਾਈਬਰ ਇਹਦੇ ਹੋ ਚੁੱਕੇ ਨੇ ਭਾਈ, ਇਹ ਤਾਂ ਫਾਇਦਾ ਹੁੰਦਾ ਹੀ ਹੈ ਜਦੋਂ ਕੋਈ ਇੱਕ ਜਣਾ ਹਨਾ ਥੋੜਾ ਜਿਹਾ ਚੜ੍ਹਾਈ 'ਚ ਹੋਵੇ ਤਾਂ ਫਿਰ ਉਹਦੇ ਭੈਣ ਭਰਾ ਦਾ ਓਬਵੀਅਸ ਫਾਇਦਾ ਹੋ ਜਾਂਦਾ। ਪਰ ਫਿਰ ਵੀ ਇਹਨੇ ਕਦੇ ਕਦਰ ਤਾਂ ਕੀਤੀ ਨਹੀਂ ਸੋਨੂ ਦੀ, ਇਹਨੇ ਸੋਨੂ ਦੀ ਹਮੇਸ਼ਾ ਇਨਸਲਟ ਕੀਤੀ ਆ। ਮੈਂ ਨਹੀਂ ਕਦੇ ਵੇਖਿਆ ਵੀ ਇਹਨੇ ਸੋਨੂ ਦੀ ਪ੍ਰਸ਼ੰਸਾ ਕੀਤੀ ਹੋਵੇ, ਹਰ ਗੱਲ ਤੇ ਇਹਨੇ ਸੋਨੂ ਦੀ ਬੇਇੱਜ਼ਤੀ ਕੀਤੀ ਆ, ਚਾਹੇ ਇਹ ਆਪਦੇ ਵਲੌਗ ਦੇ ਵਿੱਚ ਹੋਵੇ, ਚਾਹੇ ਇਹ ਸੋਨੂ ਦੇ ਵਲੌਗ ਦੇ ਵਿੱਚ ਆ ਜੇ। ਕਿਉਂਕਿ ਹੁਣ ਤਾਂ ਭੈਣ ਛੱਡ ਕੇ ਆਪਦਾ ਸਹੁਰਾ ਘਰ, ਜਿਹੜਾ ਘਰ ਇਹਦੇ ਮਾਪਿਓ ਨੇ ਹੀ ਲੈ ਕੇ ਦਿੱਤਾ ਸੀ ਇਹਨੂੰ ਤੇ ਇਹਦੇ ਹਸਬੈਂਡ ਨੂੰ, ਉਹ ਘਰ ਛੱਡ ਕੇ ਆਪਦੇ ਪੇਕੇ ਆ ਕੇ ਰਹਿਣ ਲੱਗ ਗਈ ਆ।
ਕਿਰਾਇਆ ਨਹੀਂ ਦਿੱਤਾ, ਦੇਣਾ ਕਿੱਥੋਂ ਸੀ? ਨਾ ਘਰ ਵਾਲੇ ਨੂੰ ਕੰਮ ਤੇ ਜਾਣ ਦਿੰਦੀ ਸੀ, ਨਾ ਆਪ ਕੰਮ ਕਰਦੀ ਸੀ। ਤੇ ਐਡੀ ਛੇਤੀ ਤਾਂ YouTube ਤੋਂ ਅਰਨਿੰਗ ਵੀ ਨਹੀਂ ਆਉਂਦੀ ਵੀ ਕਿਰਾਇਆ ਦਿੱਤਾ ਜਾਵੇ। ਚਲੋ, ਆਪੋ ਆਪਣੀ ਸੋਚ ਆ ਭਾਈ, ਹਨਾ। ਕਹਿਣ ਦਾ ਮਤਲਬ ਆ ਵੀ ਇਹ ਸਾਰੀਆਂ ਚੀਜ਼ਾਂ ਨਾ ਸਿਰਫ ਸ਼ੋਸ਼ੇਬਾਜ਼ੀਆਂ, ਸਿਰਫ ਇੱਕ ਡਰਾਮੇ ਆ। ਜੇ ਲੜਨਾ ਹੁੰਦਾ ਤਾਂ ਸਿੱਧਾ ਹੋ ਕੇ ਬੰਦਾ ਗੱਲ ਕਰੇ। ਆ ਫੋਨ ਚੱਕ ਕੇ ਲੋਕਾਂ ਨੂੰ ਦੱਸਣ ਦਾ, ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਬਣਦਾ ਹੁੰਦਾ, ਕੋਈ ਤੁੱਕ ਨਹੀਂ ਬਣਦਾ ਹੁੰਦਾ, ਠੀਕ ਹੈ। ਤੇ ਆ ਰਹਿੰਦਾ ਖੁੰਦਾ ਜਿਹੜਾ ਦੀਪ ਜਿਹਾ, ਇਹ ਬੜੀਆਂ ਫੀਲਿੰਗਾਂ ਚੱਕਦਾ। ਤੁਹਾਨੂੰ ਦਿਖਾਉਣੀ ਆ ਮੈਂ, ਸਾਈਡ ਤੇ ਪੋਸਟਰ ਐਡ ਕਰਦੀ ਹਾਂ। ਇੰਨੀਆਂ ਫੀਲਿੰਗਾਂ ਚੱਕਦਾ sonu ਦੇ ਚੱਕਰ 'ਚ। ਰਹਿਣਾ ਇਹਨੇ ਵੀ ਨਹੀਂ sonu ਨਾਲ, ਤੁਸੀਂ ਦੇਖ ਲਿਓ, ਨਹੀਂ ਰਹਿੰਦਾ ਇਹ sonu ਨਾਲ। ਇਹਦੇ ਲੱਛਣ ਦੱਸਦੇ ਆ ਬਈ ਚੰਗਾ ਖਾਣ ਨੂੰ ਮਿਲਦਾ sonu ਕਰਕੇ, ਚੰਗਾ ਪਾਉਣ ਨੂੰ ਮਿਲਦਾ sonu ਕਰਕੇ, ਚੰਗੀ ਜਿਹੜੀ ਹੈਗੀ ਆ ਫੇਮ ਮਿਲ ਗਿਆ sonu ਦੇ ਕਰਕੇ, ਤਾਂ ਕਰਕੇ ਨਾਲ ਆ sonu ਦੇ। ਵੱਧ ਤੋਂ ਵੱਧ ਹੋਰ ਆ 2 ਸਾਲ, ਜਦੋਂ ਇਹ ਬੰਦੇ ਦੀ ਫੇਸ ਵੈਲਿਊ ਬਣ ਗਈ ਨਾ, ਤੁਸੀਂ ਦੇਖ ਲਿਓ, ਮੈਨੂੰ ਨਹੀਂ ਲੱਗਦਾ ਵੀ ਇਹ ਬੰਦਾ ਜਿਹੜਾ ਹੈਗਾ ਆਪਣਾ ਰਿਲੇਸ਼ਨਸ਼ਿਪ ਕੰਟੀਨਿਊ ਰੱਖੂਗਾ sonu ਦੇ ਨਾਲ। ਬਾਕੀ ਆਪੋ ਆਪਣੀ ਥਿੰਕਿੰਗ ਆ, ਬਟ ਮੈਨੂੰ ਇਹੀ ਲੱਗਦਾ। ਅਕਸਰ ਆਪਾਂ ਦੇਖਦੇ ਹਾਂ ਦੁਨੀਆ ਤੇ ਗੂੜੇ ਤੋਂ ਗੂੜੇ ਰਿਸ਼ਤੇ ਟੁੱਟ ਜਾਂਦੇ ਨੇ, ਇਹ ਤਾਂ ਫਿਰ ਰੱਬ ਰਾਖਾ। ਚਲੋ ਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.